ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਜੀ ਅੱਜ ਦਾ ਵਲੌਗ। ਤੇ ਅੱਜ ਹੋ ਗਈ ਸੀ ਮੰਮੀ ਪਾਪਾ ਦੀ ਲੜਾਈ, ਤੇ ਉਹਦੀ ਵਜ੍ਹਾ ਵੀ ਮੈਂ ਹੀ ਸੀ, ਕਿਉਂਕਿ ਮੈਂ ਉੱਠ ਨਹੀਂ ਰਹੀ ਸੀ ਸਕੂਲ ਜਾਣ ਵਾਸਤੇ ਤੇ ਮੈਂ ਲੇਟ ਹੋ ਚੁੱਕੀ ਸੀ। ਤੇ ਲੜਾਈ ਬਹਿਸ ਹੋਣ ਤੋਂ ਬਾਅਦ ਤੁਸੀਂ ਮੰਮਾ ਪਾਪਾ ਦੇ ਰਿਐਕਸ਼ਨ ਦੇਖ ਹੀ ਸਕਦੇ ਹੋ।
ਲੈ ਜਾ ਆਪਣੇ ਪਾਪਾ ਪਾਸ।
ਤੁਸੀਂ ਫੜਾਇਓ ਨਾ।
ਬਸ ਤੂੰ ਹੀ ਦੇ, ਮੈਂ ਨਹੀਂ ਖਾਣੀ।
ਦੀਦੀ ਦੀ ਆੜੀ ਟੋਕਰੀ ਦੀ ਹੈ।
ਲਓ ਪਾਪਾ ਜੀ ਤੁਹਾਡੀ ਰੋਟੀ।
ਮੰਮਾ ਕਿੱਧਰ ਗਈ ਤੇਰੀ?
ਮੰਮਾ ਕਹਿੰਦੇ ਮੈਂ ਨਹੀਂ ਫੜਾ ਕੇ ਆਂਦੀ ਰੋਟੀ, ਤੂੰ ਫੜਾ ਕੇ ਆ।
ਕਿਉਂ, ਕੀ ਗੱਲ? ਬੁਲਾ ਤੇਰੀ ਮੰਮਾ ਨੂੰ।
ਇੱਕ ਮਿੰਟ ਬੁਲਾਉਣੀ। ਮੰਮਾ, ਤੁਹਾਨੂੰ ਪਾਪਾ ਬੁਲਾ ਰਹੇ ਨੇ।
ਕੋਈ ਨੀ, ਪਾਪਾ ਬਣਾ ਲੂੰਗੀ। ਰੋਟੀ ਬਣਾ ਲੂੰਗੀ।
ਮੰਮਾ ਕਹਿੰਦੇ ਕੋਈ ਨਹੀਂ, ਪਾਪਾ ਆਪ ਹੀ ਆ ਜਾਣਗੇ।
ਹੁਣ ਮੈਂ ਰਸੋਈ 'ਚ ਜਾ ਕੇ ਰੋਟੀ ਖਾਊਂਗਾ? ਪੁੱਛੀ ਮੜਾ।
ਪਾਪਾ ਕਹਿੰਦੇ ਹੁਣ ਮੈਂ ਰਸੋਈ 'ਚ ਜਾ ਕੇ ਰੋਟੀ ਖਾਊਂਗਾ।
ਹਾਂ, ਕੋਈ ਨਾ, ਖਾ ਲਓ ਜਾ ਕੇ।
ਆਓ ਤਾਂ ਸਹੀ।
ਕੋਈ ਨਹੀਂ, ਆ ਜਾਂਦੀ ਅਨਮੋਲ ਇੱਥੋਂ ਕਰਕੇ।
ਚੱਲ ਓਏ ਸੀਪ ਗਈ, ਇਹ ਤਾਂ ਕੰਮ ਖਤਰੇ ਵਾਲਾ ਹੀ ਹੈ। ਮੰਮਾ ਤਾਂ ਹੁਣ ਬਹੁਤ ਹੀ ਜ਼ਿਆਦਾ ਗੁੱਸੇ 'ਚ ਹੈ। ਮੰਮਾ ਮੈਨੂੰ ਵੀ ਵਿੱਚ ਹੀ ਨਾ ਕੁੱਟਦੇ ਕਿਤੇ।
ਉਹਨੂੰ ਕਿਹਾ ਰੋਟੀ ਲੈ ਜਾ। ਤਾਂ ਪਾਪਾ ਕਹਿੰਦੇ ਵੀ ਰੋਟੀ ਨਹੀਂ, ਵਾਪਸ ਲੈ ਜਾ। ਜੇ ਤਾਂ ਆਉਣਾ ਤਾਂ ਆ ਜਾ ਤੂੰ।
ਓਕੇ। ਮੰਮਾ, ਪਾਪਾ ਕਹਿੰਦੇ ਕਿ ਆਉਣਾ ਤਾਂ ਆ ਜਾਓ, ਨਹੀਂ ਤਾਂ ਫਿਰ ਰੋਟੀ ਲੈ ਜਾਓ। ਇੱਕ ਵਾਰੀ ਆ ਜਾਓ। ਹਾਂ,
ਪਹਿਲਾਂ ਦੇਖਿਆ ਕਰੋ, ਜਦੋਂ ਏਦਾਂ ਕਰਨੀ ਹੁੰਦੀ ਹੈ ਨਾ, ਪਹਿਲਾਂ ਦੇਖਿਆ ਕਰੋ।
ਚਲੋ ਇੱਕ ਵਾਰੀ ਆਓ ਤਾਂ ਸਹੀ।
ਆਹੋ, ਇੱਕ ਵਾਰੀ ਆ ਜਾ।
ਨਿਬੇੜੋ ਕੰਮ ਨੂੰ ਫਟਾਫਟ, ਪੰਦਰਾਂ ਮਿੰਟ ਬਹੁਤ ਪਏ ਨੇ ਕੰਮ ਕਰਨ ਵਾਲੇ।
ਹੋਰ ਦਾਦੀ ਨੇ ਤਾਂ ਅੱਜ ਜਾਲੇ ਵੀ ਲਾਉਣੇ ਨੇ।
ਹੋਰ ਨਾ ਤਾਂ ਤਾਂ ਸਾਡੇ ਤੋਂ ਥੱਲੋਂ ਸਾਫ਼ ਕਰਾਂਗੇ ਪੁੱਤ, ਚਾਕਲੇਟ ਉਹ ਮਾਰ ਕੇ ਬਾਥਰੂਮ ਦੇ।
ਹੋਰ ਓ ਮਾਈ ਗੋਡ, ਓ ਮਾਈ ਗੋਡ, ਚੋਕਲ ਚਾਕਲੇਟ ਮਾਰ ਕੇ ਦਾਦੀ ਆ ਗਏ ਮੰਮਾ।
ਅਨਮੋਲ, ਤੇਰੀ ਪਰੌਂਠੀ ਗਰਮ ਕਰੀ ਹੋਈ।
ਠੀਕ ਹੈ।
ਹੂੰ ਤੂੰ ਕੀ ਕਰੀ ਜਾਂਦੀ?
ਇੱਥੇ ਬੈਠ।
ਦੇ ਤਾਂ ਤੁਸੀਂ ਮੈਨੂੰ ਇੱਧਰ।
ਉਰੇ ਬੈਠ।
ਚੱਲ ਤੇਰੀ ਵੀ ਕਰੀ ਪਈ ਆ ਕਰਮਾ।
ਖੜੂਸ ਜੀ ਲੱਗਦੀ ਸੀ ਨਾ ਇਹਨੂੰ, ਖਿਜਣਾ ਵੀ, ਲੜਨਾ ਵੀ।
ਆ ਲੈ ਫੜ, ਖਾ ਲੈ ਹੁਣ ਤੂੰ ਵੀ।
ਠੀਕ ਹੈ, ਠੀਕ ਹੈ, ਉੱਥੇ ਤਾਂ ਰੱਖੋ। ਮੇਰੇ ਵਾਸਤੇ ਮੰਮਾ ਨੇ ਬਣਾਈ ਸੀ ਪਿਆਜ਼ ਵਾਲੀ ਰੋਟੀ, ਦੇਖੋ ਮੈਂ ਹਲੇ ਖਾਧੀ ਨਹੀਂ। ਮੈਂ ਪਹਿਲਾਂ ਕੱਲੀ ਚਾਹ ਪੀ ਲਈ ਸੀ, ਹੁਣ ਮੈਂ ਖਾਊਂਗੀ ਪਾਪਾ ਦੇ ਨਾਲ।
ਥੋੜਾ ਜਿਹਾ ਪਿਆ।
ਹੂੰ ਹੂੰ ਇੱਕੋ ਹੀ ਬਣਾਈ ਕਿਉਂਕਿ ਮੈਂ ਇੱਕ ਹੀ ਖਾਂਦੀ। ਪਾਪਾ ਨਾ ਨਹਾਉਣ ਗਏ ਹੋਏ ਸੀ, ਉਹ ਕਹਿੰਦੇ ਸੀ, ਉਹਨਾਂ ਨੇ ਇੱਕ ਰਿਕੁਐਸਟ ਕੀਤੀ ਹੈ ਕਿ ਮੰਮਾ ਨੂੰ ਕਹਿ ਦੇ ਕਿ ਹਨਾ ਕੱਪੜੇ ਕੱਢ ਦੇਣਗੇ।
ਉਹ ਪਏ ਆ, ਦੇਖ ਲੈ ਜਿਹੜਾ
ਪ੍ਰੈਸ ਕਰਨੀ ਹੋਊਗੀ।
ਕਰ ਲੈਣੇ
ਕੱਢ ਦੋ।
ਮੈਂ ਤੇ ਕੋਈ ਕੰਮ ਨਹੀਂ ਕਰਦੀ ਇਹਨਾਂ ਦਾ, ਆਪੇ ਕਰ ਲੈਣਾ।
ਮੈਂ ਤੁਹਾਨੂੰ ਦੱਸ ਦਿੰਨੀ ਹਾਂ ਕਿਹੜੇ ਵਾਲੇ ਕੱਪੜੇ ਕੱਢਣ ਨੂੰ ਕਹਿੰਦੇ ਨੇ।
ਕੋਈ ਨਾ, ਕੱਢ ਲਓ, ਦੇਖ ਲੈ।
ਪਾਪਾ ਨੂੰ ਕੋਈ ਜ਼ਰੂਰੀ ਕੰਮ ਆ ਗਿਆ, ਇਸ ਕਰਕੇ ਪਾਪਾ ਨੂੰ ਜਾਣਾ ਪੈ ਰਿਹਾ।
ਤਾਂ ਹੀ ਨਰਮੀ ਨਾਲ ਬੋਲਦੇ ਆ, ਜੇ ਜ਼ਰੂਰੀ ਕੰਮ ਆ ਗਿਆ।
ਓਏ, ਵੀਡੀਓ ਬਣ ਰਹੀ ਹੈ, ਮਾੜਾ ਸਹੀ ਤਰ੍ਹਾਂ ਰਿਹਾ ਕਰ।
ਕੀ ਹੁੰਦਾ ਤੇਰੇ ਢਿੱਡ ਨੂੰ?
ਕੋਈ ਨਾ, ਹੌਲੀ ਹੌਲੀ ਛੇਤੀ ਛੇਤੀ ਖਾ ਲੈ।
ਕੁਛ ਨਹੀਂ ਹੁੰਦਾ।
ਚੱਲ ਹੌਲੀ ਹੌਲੀ
ਆਏ ਨਹੀਂ ਹਜਮ ਹੁੰਦਾ ਇਹ।
ਸਿੱਧੂ ਦੇ ਹਜਮ ਨਹੀਂ ਹੋ ਰਿਹਾ ਪਰੌਂਠੀ।
ਛੋਟੀ ਛੋਟੀ
ਆ ਆਏ ਕਰਨ ਨੂੰ ਨਹੀਂ ਹੁੰਦਾ ਹੈ।
ਬਿਸਕੁਟ ਇਹਦੇ ਉਹਦੀ ਹਜਮ ਹੋ ਜਾਂਦਾ ਦੋ ਮਿੰਟ 'ਚ।
ਕੁਛ ਨਹੀਂ, ਬਸ ਘੱਟ ਘਟਾਓ, ਮੈਦੇ ਮੁੱਦੇ ਹੁੰਦੇ ਨੇ, ਇੱਕ ਅੱਧੀ ਵਾਰੀ ਖਾ ਲਏ, ਦੋਨੋਂ ਤਿੰਨ ਟਾਈਮ ਬ੍ਰੈਡ ਵੀ ਮਾੜੀ ਹੈ ਤੇ ਉਹ ਵੀ ਮਾੜੇ ਨੇ।
ਹੋਰ ਤਿੰਨੋਂ ਟਾਈਮ ਆਟਾ ਵੀ ਮਾੜਾ ਦਾਦੀ।
ਨਹੀਂ ਨਹੀਂ, ਆਹ, ਰੋਟੀ ਨਾਲ ਹੀ ਐਨਰਜੀ ਆਉਂਦੀ ਹੈ।
ਫਿਰ ਇਹਨਾਂ ਬੱਚੇ ਦਾ ਮਾਨਸਿਕ ਸੰਤੁਲਨ ਘੱਟ ਜਾਂਦਾ ਕਿ ਮੈਨੂੰ ਕੁਝ ਖਾਣ ਨੂੰ ਨਹੀਂ ਮਿਲਿਆ ਅੱਜ।
ਮਾੜਾ ਮੋਟਾ ਬਣਿਆ ਇੱਕ ਇੱਕ ਸਲਾਈ ਜੀ ਬਣੀ ਜਾਂਦਾ, ਮੋਟਾ ਹੋ ਜਾ।
ਫਰੂਟ ਕਹਿਣਾ ਲਿਆ ਕੇ ਦੋ, ਫਰੂਟ, ਬਨਾਨਾ, ਸੇਬ, ਠੀਕ ਆ, ਪਪੀਤਾ, ਅੰਗੂਰ ਤਾਂ ਚੱਲ ਘੱਟ ਖਾਣੇ ਆ, ਇਨਫੈਕਸ਼ਨ ਹੋ ਜਾਂਦੀ ਅੰਗੂਰ ਨਾਲ, ਨਹੀਂ ਸੈੱਟ ਬੈਠਦਾ।
ਅੰਬ।
ਅੰਬ ਵੀ ਜਦੋਂ ਮੀਂਹ ਪੈ ਗਿਆ ਉਦੋਂ ਖਾਣਾ।
ਹੋ ਰਹੀਆਂ ਨੇਗੀਆਂ ਰਸੋਈ ਦੀਆਂ ਸਫਾਈਆਂ, ਥੈਲੀਆਂ ਥੁੱਲੀਆਂ ਜਿਹੀਆਂ ਕੱਢੀਆਂ ਨੇਗੀਆਂ ਤੇ ਬਾਹਰ ਜਿਹੜਾ ਰੌਲਾ ਪੈ ਰਿਹਾ ਉਹਨੂੰ ਇਗਨੋਰ ਕਰਿਓ, ਕਿਉਂਕਿ ਸਾਡੇ ਜਵਾਕ ਬੜੇ ਬਹੁਤ ਜ਼ਿਆਦਾ ਰੌਲਾ ਪਾਉਂਦੇ ਨੇ, ਇਹ ਖਿਝਾ ਦਿੰਦੇ ਨੇ ਸਾਰਿਆਂ ਨੂੰ। ਤੇ ਇਹ ਹੈਗਾ ਸਾਡਾ ਥੈਲੀਆਂ ਦਾ ਭੰਡਾਰ, ਦੇਖੋ ਤੁਸੀਂ। ਤੇ ਇਹਨੂੰ ਸੈੱਟ ਕਰ ਰਹੇ ਸੀ ਇੱਥੇ ਦਾਦੀ। ਲਓ ਦਾਦੀ ਜੀ ਝਾੜੂ।
ਝਾੜੂ ਪੀਣਾ ਪੁੱਤ।
ਓ ਮਾਈ ਗॉड। ਲਓ ਦਾਦੀ ਤੁਹਾਡੀ ਚਾਕਲੇਟ। ਦਾਦੀ ਅੱਜ ਸਵੇਰੇ ਕਹਿੰਦੇ ਆਪਾਂ ਨਾ ਇੱਥੇ ਲਕਸ਼ਮਣ ਰੇਖਾ ਨੂੰ ਕਹਿੰਦੇ ਆਪਾਂ ਨਾ ਇੱਥੇ ਅੱਜ ਚਾਕਲੇਟ ਲਾ ਦਾਂਗੇ ਤਾਂ ਕਿ ਕੀੜੀਆਂ ਕੁਛ ਜਮਾਂ ਨਾ ਆਉਣ ਹਨਾ ਚਾਕਲੇਟ ਨੂੰ।
ਮੈਂ ਉਹਦਾ ਨਾ ਸਾਰਾ ਖਲਾਰੇ ਇੱਧਰ ਉੱਧਰ ਲੱਗ ਗਈ।
ਤੇ ਇੱਥੇ ਦਾਦੀ ਨੇ ਸਭ ਤੋਂ ਪਹਿਲਾਂ ਆਹ ਵਾਲੇ ਹਨਾ ਜਿਹੜੇ ਡਰੋਰ ਜਿਹੇ ਆਹ ਕੀ ਹੈ ਇਹ ਖੋਲ੍ਹੇ ਤੇ ਇਹਦੇ ਵਿੱਚ ਦਾਦੀ ਨੇ ਸਾਰੀ ਮਿੱਟੀ ਮੁੱਟੀ ਜਿਹੀ ਕੱਢੀ ਬਾਹਰ ਝਾੜੂ ਦੇ ਨਾਲ। ਤੇ ਫਿਰ ਪਾਪਾ ਚੱਲੇ ਸੀਗੇ ਕੰਮ ਤੇ, ਇਸ ਕਰਕੇ ਮੰਮਾ ਪ੍ਰਸ਼ਾਦ ਦੇ ਰਹੇ ਸੀ ਪਾਪਾ ਨੂੰ।
ਚਲੋ ਠੀਕ ਆ, ਚੱਲਦਾ।
ਠੀਕ ਹੈ, ਬਾਏ।
ਓਕੇ।
ਠੀਕ ਹੈ।
Family photo.
ਚੱਲ ਕੰਮ ਕਰ ਲੈ ਆਪਣਾ।
ਚਲੋ, ਇੰਨੀ ਗੁੱਸੇ ਵਾਲੀ ਮੰਮੀ ਹੋਊਗੀ ਕਿਸੇ ਦੀ, ਦੱਸੋ। ਤੇ ਪਾਪਾ ਵੀ।
ਪਾਪਾ।
ਓਏ, ਆ ਕੀ ਹੈ? ਹਲਕੀ ਬਾਲ ਆ, ਤਾਂ ਹੀ ਕਰੀ। ਇਹਨਾਂ ਨੇ ਬਾਲ ਦੇਖੋ ਕਿੱਥੇ ਚੜਾਈ ਆ, ਉਹ ਦੇਖੋ ਔਰੇਂਜ ਜੀ, ਔਰੇਂਜ ਜੀ ਚੜਾਤੀ ਬਾਲ।
ਫੜ ਇਹਨੂੰ ਤੈਨੂੰ ਪਤਾ।
ਰਹਿਣ ਦੋ। ਚਲੋ ਹੁਣ ਅੰਦਰ ਚਲੋ।
ਚਲੋ ਠੀਕ ਆ।
ਠੀਕ ਹੈ, ਠੀਕ ਹੈ।
ਇਹ ਕਰਦਾ ਹਾਂ ਕੰਮ।
Okay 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 okay.
activity.
ਅੰਦਰ ਚੱਲਦੇ ਆ, ਦਾਦੀ ਤਾਂ ਆਵਾਜ਼ਾਂ ਮਾਰੀ ਜਾਂਦੀਆਂ ਨੇ, ਮੂੰਹ ਲਾ ਫੜਾ ਦੇ, ਉਹ ਫੜਾ ਦੇ। ਕਿਉਂਕਿ ਸਾਡੇ ਘਰ ਚੱਲਦੀ ਹੈ ਰਸੋਈ ਦੀ ਸਫਾਈ, ਇਸ ਕਰਕੇ ਮੈਂ, ਦਾਦੀ, ਮੰਮਾ ਜਿਹੜੇ ਹੈਗੇ ਕਰ ਰਹੇ ਹੈਗੇ। ਫਿਰ ਮੰਮਾ ਵੀ ਡਰਾਇੰਗ ਰੂਮ ਵਗੈਰਾ 'ਚ ਝਾੜੂ ਝੂੜੂ ਕੱਢ ਕੇ ਜਿਹੜਾ ਹੈਗਾ ਆ ਗਏ ਸੀਗੇ ਰਸੋਈ 'ਚ, ਅਤੇ ਮੰਮਾ ਨੇ ਇੱਥੇ ਦਾਦੀ ਨਾਲ ਜਿਹੜੀ ਸੈਲਫ ਵਗੈਰਾ ਸਾਫ਼ ਕਰਵਾਈ ਅਤੇ ਸਮਾਨ ਪਹਿਲਾਂ ਸਾਰਾ ਬਾਹਰ ਕੱਢਿਆ ਸੀਗਾ। ਅਤੇ ਇੱਥੇ ਜਦੋਂ ਸਾਰਾ ਸਮਾਨ ਬਾਹਰ ਕੱਢ ਕੇ ਚੰਗੀ ਤਰ੍ਹਾਂ ਸੈਲਫ ਸਾਫ਼ ਹੋ ਗਈ, ਅਤੇ ਪਹਿਲੀ ਵਾਲੇ 'ਚ ਤਾਂ ਸਮਾਨ ਜਿਹੜਾ ਹੈਗਾ ਸਾਰਾ ਰੱਖਤਾ ਸੀ, ਅਤੇ ਦੂਜੀ ਸੈਲਫ 'ਚ ਦਾਦੀ ਕਹਿੰਦੇ ਜਿਹੜਾ ਕੰਮ ਦੀ ਚੀਜ਼ ਹੈਗੀ ਉਹ ਰੱਖ ਲੈਂਦੇ ਹਾਂ, ਬਾਕੀ ਸੁੱਟ ਦਿੰਦੇ ਹਾਂ। ਕੀ ਤੁਸੀਂ ਵੀ ਆਪਣੇ ਘਰ ਦੀਆਂ ਸਫਾਈਆਂ, ਰਸੋਈਆਂ ਵਗੈਰਾ ਸਾਫ਼ ਕਰ ਲਈਆਂ ਨੇ? ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ ਸਾਨੂੰ।
ਸਿੱਧੂ ਨਹਾ ਲੈ, ਸਾਬਣ ਲਾ ਲੈ। ਲੈ।
ਹੋਰ ਨਾਲਾ।
ਮਾੜਾ ਨਹਾ ਲਾ, ਆਉਣੀ ਆ।
ਅਤੇ ਇੱਥੇ ਮੰਮਾ ਨਾਲ ਹੀ ਰਸੋਈ ਦਾ ਕੰਮ ਕਰਵਾ ਰਹੇ ਸੀ ਅਤੇ ਉੱਧਰ ਬਾਥਰੂਮ 'ਚ ਸਿੱਧੂ ਵੀ ਨਹਾ ਰਿਹਾ ਸੀ, ਉਹ ਚੀਕਾਂ ਮਾਰੀ ਜਾਂਦਾ ਸੀ, ਮੰਮਾ ਕੱਪੜੇ ਦੇ ਦਿਓ, ਕੱਪੜੇ ਦੇ ਦਿਓ। ਮੰਮਾ ਕਹਿੰਦੇ ਮੈਂ ਆ ਗਈ ਦੋ ਮਿੰਟ 'ਚ, ਉਹਨੇ ਤੂੰ ਚੰਗੀ ਤਰ੍ਹਾਂ ਨਹਾ ਲਾ।
ਇਹ ਨਾ ਆਇਆ ਜੇ ਇਹਦੇ ਵਿੱਚ ਪਾ ਕੇ ਧਰ ਦਿੰਦੇ ਆ, ਅਜੇ ਠੀਕ ਕਰਾਵਾਂਗੇ ਥੋੜਾ ਜਿਹਾ, ਅਜੇ ਘੱਟ ਲੋੜ ਹੈ ਇਹਦੀ।
ਇਹਨੂੰ ਖਾ ਕੇ ਨਾ ਫਿਰ।
ਇਹਨੂੰ ਐ ਰੱਖ ਦਿੰਦੇ ਆ ਬੰਦ ਕਰਕੇ, ਜਦੋਂ ਠੀਕ ਕਰਾਵਾਂ ਬਾਜ਼ਾਰ ਦਾ ਟਾਈਮ ਲੱਗਿਆ ਫਿਰ ਇਹਨੂੰ ਵਰਤਾਂਗੇ ਹਜੇ।
ਹੋਰ ਆ ਜਗ੍ਹਾ ਨਾਲੇ ਖਾਲੀ ਹੋ ਜੂਗੀ ਆ ਜਗ੍ਹਾ।
ਬਸ ਆ ਜੇ।
ਜਗ੍ਹਾ ਖਾਲੀ ਹੋ ਜੂਗੀ, ਕਿਰਲੀਆਂ ਪਰਲੀਆਂ ਵੜ ਜਾਂਦੀਆਂ ਅੱਜ ਕੱਲ੍ਹ ਗਰਮੀ 'ਚ। ਦੇਖਣਾ ਵੀ ਥੱਲੇ ਦੇਖ ਕੇ ਤਾਂ।
ਆਉਣਾ ਨਹੀਂ ਆਹ ਆ ਢੱਕਣ ਨੂੰ, ਆ ਢੱਕਣ ਹੀ ਖੋਲ ਦੇ ਇੱਧਰ, ਇਹ ਇੱਧਰੋਂ ਖੋਲ ਦੇ ਹੁੰਦਾ, ਇਹ ਅੰਦਰ ਕਰ ਇਹ। ਹਾਂ,
ਹਾਂ,
ਪਾਊਗਾ ਪਹਿਲਾਂ ਜਾਓ ਕੱਢ ਦੇ ਕਿ ਚੱਲ
ਆ ਗਿਆ।
ਮਾੜਾ ਜਿਹਾ ਦਿਮਾਗ ਲਾਉਣਾ ਪੈਂਦਾ ਸਾਰੇ ਪਾਸੇ ਨੂੰ ਕਰਨਾ ਕੀ ਹੈ।
ਤੇ ਇੱਥੇ ਦਾਦੀ ਦੂਜਾ ਰੈਕ ਸਾਫ਼ ਕਰਦੇ, ਜਿਹਦੇ ਵਿੱਚ ਹੈ ਨਾ ਕਣਕ ਦੇ ਆਟੇ ਵਾਲੇ ਢੋਲ ਰੱਖਦੇ ਹੁੰਦੇ ਹਾਂ, ਅਤੇ ਅਸੀਂ ਇਹ 'ਚ ਰੱਖਦੇ ਨਹੀਂ, ਅਸੀਂ ਬਾਹਰ ਰੱਖ ਦਿੰਦੇ ਹਾਂ। ਅਤੇ ਇੱਥੇ ਆ ਦੇਖੋ ਮੈਂ ਕੀ ਕਰ ਰਹੀ ਹਾਂ ਝਾੜੂ ਦੇ ਨਾਲ, ਮੈਂ ਤਾਂ ਆਪਣੀ ਮੌਜ ਮਸਤੀ ਕਰ ਰਹੀ ਹਾਂ, ਮੈਂ ਸਫਾਈ ਕਾਹਦੀ ਕਰਾ ਰਹੀ ਹਾਂ। ਅਤੇ ਸਾਨੂੰ ਗਰਮੀਆਂ ਦੇ ਵਿੱਚ ਭਾਂਡੇ ਵਗੈਰਾ ਸਾਫ਼ ਰੱਖਣੇ ਚਾਹੀਦੇ ਆ, ਕਿਉਂਕਿ ਛਿਪਕਲੀਆਂ ਮਤਲਬ ਸੌ ਤਰ੍ਹਾਂ ਦੇ ਹੈ ਨਾ ਕੀੜੇ ਮਕੌੜੇ ਹੁੰਦੇ ਆ, ਕਈ ਵਾਰੀ ਹੈ ਨਾ ਭਾਂਡਿਆਂ 'ਤੇ ਚੜ੍ਹ ਜਾਂਦੇ ਆ ਰਾਤ ਨੂੰ ਸੁੱਤੇ ਹੋਏ, ਤਾਂ ਸਾਨੂੰ ਭਾਂਡੇ ਧੋ ਧੋ ਕੇ ਵਰਤਣੇ ਚਾਹੀਦੇ ਨੇ।
ਇੱਥੇ ਕਰ ਰਹੇ ਸੀ ਆਹ ਦਰਾਜ ਸਾਫ਼ ਤੇ ਮੰਮਾ ਇੱਥੋਂ ਆਈ ਝਾੜੂ ਝੂੜੂ ਜਿਹਾ ਕੱਢ ਰਹੇ ਸੀ, ਮੰਮਾ ਇੱਧਰੋਂ ਸੈੱਟ ਕਰ ਰਹੇ ਸੀਗੇ।
ਇਹ ਧੋ ਕੇ ਮਾਰਨੀ ਹੁੰਦੀ ਹੈ, ਧੋ ਕੇ ਇੱਥੇ ਵੀ
ਸਿੱਧੂ ਆਪਦੇ ਕੰਮ 'ਚ ਲੱਗਿਆ, ਨਹਾ ਕੇ ਆਇਆ, ਮੰਮਾ ਨੇ ਸਿੱਧੂ ਨੂੰ ਨਵਾਇਆ ਵੀ ਹੈ ਕੰਮ ਕਰਦੇ ਹੋਏ ਦੇ ਨਾਲ ਨਾਲ। ਆਹ ਦੇਖੋ ਇੱਥੇ ਰਸਾਈ ਰਸੋਈ ਦਾ ਆਹ ਖਾਨੇ ਵੀ ਹੋ ਗਿਆ, ਉਹ ਵੀ ਹੋ ਗਿਆ ਚੰਗੀ ਤਰ੍ਹਾਂ ਸਾਫ਼, ਤੇ ਉਹ ਵੀ ਹੁਣ ਅਸੀਂ ਆਹ ਦਰਾਜ ਜੇ ਕਰ ਰਹੇ। ਆਹ ਵਾਲਾ ਹੋ ਗਿਆ,
ਇਹ ਕਰਦੀ, ਇਹ ਤਾਂ ਕਰਤਾ।
ਕਰਤਾ। ਹਾਂ, ਕਰਦੇ ਆ ਇਹਦੇ ਜਾਲੇ ਤੇ ਲੀਰਾ ਲੂਰਾ ਜੀ ਚੰਗੀ ਤਰ੍ਹਾਂ। ਮੈਂ ਉਹ 'ਚ ਅਖਬਾਰ ਜੇ ਰੱਖੇ ਹੋਏ ਸੀ ਸਾਂਭ ਕੇ, ਅਖਬਾਰ ਜੇ ਰੱਖੇ ਹੋਏ ਸੀ ਸਾਂਭ ਕੇ, ਉਹਦੇ 'ਚ ਨਵੇਂ ਵਿਛਾ ਦਾਂਗੇ ਉਹ 'ਚ।
ਹੁਣ ਗਰਮੀ ਚ ਨਾ ਮੱਛਰ ਮੁੱਛਰ ਹੈ। ਠੀਕ ਹੈ।
ਉਹ 'ਚ ਆਹ ਜਿਹਦੇ 'ਚ ਆਪਾਂ ਨੂਨਦਾਨੀ ਵਗੈਰਾ ਰੱਖਦੇ ਹਾਂ, ਅਖਬਾਰ ਰੱਖੇ ਸੀ ਮੈਂ ਸਾਂਭ ਕੇ, ਉਹ ਲਾਹ ਕੇ ਨਾ ਨਵੇਂ ਫਿਰ ਰੱਖ ਦਾਂਗੇ।
ਅੱਛਾ, ਹੋਰ ਇੱਕ ਵਾਰੀ ਆਹ ਕਰਕੇ ਨਾ ਸਾਰਾ, ਫਿਰ ਇੱਥੇ ਲੱਕੜਾਂ ਦੇ ਲਾ ਲਾਂਗੇ ਸਹੀ।
ਆ ਇਹਨਾਂ ਦੇ ਆ ਤੇ ਲੱਕੜਾਂ ਤੇ ਫੇਰ ਲਾਂਗੇ। ਹੂੰ।
ਉਹ ਉੱਥੋਂ ਉਹ ਕੱਢਣਾ ਹੋਊਗਾ ਸਮਾਨ।
ਅਤੇ ਰਸੋਈ ਵਗੈਰਾ ਸਾਫ਼ ਸੂਫ ਕਰਨ ਤੋਂ ਬਾਅਦ ਮੈਂ ਆਪਣਾ ਨਹਾ ਆਈ ਸੀਗੀ ਅਤੇ ਕੱਪੜੇ ਚੇਂਜ ਕਰਕੇ ਅਸੀਂ ਪੀਤਾ ਸੀਗਾ ਗਲੂਕੋਨ ਡੀ ਠੰਡਾ ਠੰਡਾ। ਦੋ ਕੁ ਵਜੇ ਨਾਲ ਸਾਰਾ ਕੰਮ ਜਿਹੜਾ ਹੈਗਾ ਨਿਬੜ ਗਿਆ ਸੀ। ਫਿਰ ਉਸ ਤੋਂ ਬਾਅਦ ਮੈਂ ਦੁਪਹਿਰੇ ਤਾਂ ਸੋ ਗਈ ਸੀਗੀ, ਫਿਰ ਮੈਂ ਉੱਠੀ ਸੀਗੀ ਸ਼ਾਮ ਨੂੰ ਚਾਰ ਪੰਜ ਵਜੇ, ਫਿਰ ਅਸੀਂ ਚਾਹ ਪਾਣੀ ਪੀਤਾ ਸੀ। ਅਤੇ ਅੱਜ ਦਾ ਵਲੋਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੋਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਅਗਰ ਚੈਨਲ 'ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ ਨੈਕਸਟ ਵਲੋਗ ਦੇ ਵਿੱਚ, ਉਦੋਂ ਤੱਕ take care and bye bye.